ਚ, ਜਵਾਨੀ ਬੁਢੇਪੇ 'ਚ। ਐ ਮੌਲਾ ਤੇਰੀ ਦੁਨੀਆ ਫਾਨੀ ਦੇਖੀ, ਯਹਾਂ ਹਰ ਚੀਜ਼ ਆਨੀ ਜਾਨੀ ਦੇਖੀ। ਜੋ ਆਕੇ ਨਾ ਜਾਏ ਵੋ ਬੁਢੇਪਾ ਦੇਖਾ, ਜੋ ਜਾ ਕੇ ਨਾ ਆਏ ਵੋ ਜਵਾਨੀ ਦੇਖੀ। ਇੱਥੇ ਸਭ ਚਲਾਏ ਮਾਨ ਹੈ। ਤੋ ਇਸ ਵਾਸਤੇ ਗੁਰੂ ਨੇ ਸਾਨੂੰ ਸ਼ਬਦ ਦੀ ਦਾਤ ਦਿੱਤੀ ਹੈ, ਬਾਣੀ ਦੀ, ਗਿਆਨ ਦੀ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਕੌਣ ਹੈ? ਸ਼ਬਦ। ਵੈਸੇ ਵੀ ਜਿੰਨਾ ਵੀ ਗਿਆਨ ਸਾਡੇ ਜੀਵਨ ਚ ਆਇਆ, ਸ਼ਬਦ ਚੋਂ ਆਇਆ। ਵੈਸੇ ਅਕੈਡਮਿਕ ਗਿਆਨ ਵੀ ਹੈ ਜਿੰਨਾ, ਸੰਸਾਰੀ ਗਿਆਨ ਵੀ ਹੈ ਜਿੰਨਾ, ਸ਼ਬਦ ਚੋਂ ਹੀ ਆਇਆ ਨਾ, ਬੋਲਾਂ ਚੋਂ ਹੀ ਆਇਆ ਨਾ। ਗਿਆਨ ਦਾ ਸਰੋਤ ਇੱਕੋ ਹੀ ਹੈ, ਸ਼ਬਦ। ਹੁਣ ਪਸ਼ੂ ਜਗਤ ਵਿੱਚ ਸ਼ਬਦ ਹੈ ਨਹੀਂ, ਗਿਆਨ ਵੀ ਨਹੀਂ ਹੈਗਾ। ਪਸ਼ੂ ਜਗਤ 'ਚ ਗਿਆਨ ਨਹੀਂ ਹੈ। ਇਸ ਵਾਸਤੇ ਜਿੰਨਾ ਗਿਆਨ ਉਹ ਮਨੁੱਖੀ ਜਗਤ ਵਿੱਚ ਹੈ ਤੇ ਧਾਰਮਿਕ ਉਪਦੇਸ਼ ਗਿਆਨ ਇਹ ਮਨੁੱਖਾਂ ਵਾਸਤੇ ਹੀ ਹੈ। ਤੋ ਖੈਰ ਮੇਰੇ ਸਾਹਿਬ ਨੇ ਕਿਰਪਾ ਕੀਤੀ ਹੈ, ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਲਾਹ। ਆਪਾਂ ਮਨ ਦਾ, ਮਨ ਦੀ ਪ੍ਰੈਕਟਿਸ ਨਹੀਂ ਕਰਦੇ, ਮਨ ਦਾ ਅਭਿਆਸ ਨਹੀਂ ਕਰਦੇ। ਕਹੀ ਜਾ ਰਹੇ ਹਾਂ ਆਪਾਂ, ਮਨ ਨਹੀਂ ਜੀ ਟਿਕਦਾ, ਮਨ ਨਹੀਂ ਜੀ ਮੰਨਦਾ, ਪਰ ਮਨ ਦਾ ਆਪਾਂ ਅਭਿਆਸ ਨਹੀਂ ਕਰਦੇ। ਜੇ ਧਰਮ ਦਾ ਬਾਣੀ ਵੀ ਪੜ੍ਹਦੇ ਹਾਂ, ਮਨ ਕਿਤੇ ਹੋਰ ਹੁੰਦਾ, ਸਰੀਰ ਕਿਤੇ ਹੋਰ ਹੁੰਦਾ। ਜੇ ਕੋਈ ਧਰਮ ਦਾ ਵੀ ਕਰਮ ਕਰਦੇ, ਉਹਦੇ ਚ ਕੌਂਸ਼ੀਅਸ ਨਹੀਂ ਹੁੰਦੇ ਆਪਾਂ। ਹੁਣ ਵੀ ਮੈਂ ਕਹਿੰਦਾ ਆਪਾਂ ਇੱਥੇ ਬੈਠੇ ਹਾਂ, ਜਿੰਨੇ ਬੈਠੇ ਹਾਂ ਸਾਰੇ ਇੱਥੇ ਨਹੀਂ ਬੈਠੇ, ਸਰੀਰ ਕਰਕੇ ਬੈਠੇ ਹਾਂ, ਪਰ ਮਨ ਤੇ ਆਪਣੀ ਕਹਾਣੀ ਪਾ ਕੇ ਬੈਠਾ ਨਾ। ਵੇਖੋ, ਇੱਕ ਗੁਰੂ ਦੀ ਕਹਾਣੀ, ਬਾਣੀ ਦੀ ਕਹਾਣੀ, ਕਥਾ ਚੱਲਦੀ ਹੈ, ਇੱਕ ਸਾਡਾ ਮਨ ਆਪਣੀ ਕਥਾ ਅੰਦਰ ਚਲਾ ਕੇ ਬੈਠਾ। ਤੇ ਸੱਚ ਜਾਣਿਓ, ਜਦੋਂ ਉਸ ਕਥਾ ਵਿੱਚ ਰੱਬ ਦੀ ਕਥਾ ਆਏਗੀ ਤਾਂ ਫਿਰ ਅਕੱਥ ਨਾਲ ਜੁੜਨਾ ਹੈ, ਬਾਹਰੋਂ ਤੇ ਫਿਰ ਬਾਹਰੀ ਕੰਮ ਰਹਿ ਜਾਂਦਾ। ਤੋ ਤਾਂ ਕਰਕੇ ਗੁਰੂ ਨੇ ਕਿਰਪਾ ਕੀਤੀ, ਇਹਨੂੰ ਸਮਝਾਈਏ, ਅਭਿਆਸੀ ਬਣਾਈਏ ਮਨ। ਬਸ ਮੈਂ ਕਹਿੰਦਾ ਇਹ ਅਭਿਆਸ ਜ਼ਰੂਰ ਕਰਿਆ ਕਰੋ, ਜੋ ਕਰਦੇ ਹਾਂ ਉਹਦੇ ਸ਼ਾਮਲ ਹੋਇਆ ਕਰੀਏ। ਜੋ ਵੀ ਆਪਾਂ ਕਰਦੇ ਹਾਂ, ਵੈਸੇ ਪ੍ਰੈਕਟਿਸ ਕਰਿਆ ਕਰੋ। ਬਾਣੀ ਪੜ੍ਹਨ ਲੱਗਿਆਂ ਆਪਾਂ ਕਹਿੰਦੇ ਹਾਂ, ਵੈਸੇ ਵੀ ਤੁਸੀਂ ਕੁਝ ਕਰ ਰਹੇ ਹੋ ਨਾ, ਕੋਈ ਕੰਮ ਕਰ ਰਹੇ ਹੋ, ਭੋਜਨ ਖਾ ਰਹੇ ਹੋ, ਉੱਥੇ ਸ਼ਾਮਲ ਹੋਇਓ।
ਉੱਥੇ ਮਨ ਦੀ ਮੌਜੂਦਗੀ ਰੱਖਿਓ। ਫਿਰ ਉਹ ਪਾਠ ਕਰਦਿਆਂ ਵੀ ਹੋਏਗੀ, ਬਾਕੀ ਕਰਮ ਕਰਦਿਆਂ ਵੀ ਹੋਏਗੀ। ਖੈਰ, ਥੋੜ੍ਹਾ ਜਿਹਾ ਆਪਾਂ ਵਿਚਾਰ Baba Moti Ram Ji Mehra, ਉਹਨਾਂ ਦੇ ਜੀਵਨ ਨਾਲ ਕੁਝ ਵਿਚਾਰਾਂ ਦੀ ਸਾਂਝ ਪਾਉਣੀ ਹੈ। ਠੀਕ ਸਾਢੇ ਸੱਤ ਵਜੇ ਭਾਈ ਸਾਹਿਬ ਜੀ ਕੀਰਤਨ ਨਾਲ ਜੋੜਨਗੇ। ਤੋ ਆਓ ਸਭ ਤੋਂ ਪਹਿਲੋਂ ਫਤਿਹ ਦੀ ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਿਰ ਇੱਥੋਂ ਹੀ ਗੱਲ ਸ਼ੁਰੂ ਕਰੂੰਗਾ। ਦੋ ਚੀਜ਼ਾਂ ਨੇ, ਇੱਕ ਕਾਲ ਹੈ, ਇੱਕ ਅਕਾਲ ਹੈ। ਬਾਣੀ 'ਚ ਵੀ ਦੋਨਾਂ ਦਾ ਜ਼ਿਕਰ ਆਉਂਦਾ ਬਾਰ-ਬਾਰ। ਬਾਣੀ 'ਚ ਦੋ ਕਥਾਵਾਂ ਚੱਲਦੀਆਂ ਨੇ, ਇੱਕ ਕਾਲ ਦੀ ਕਥਾ ਹੈ, ਇੱਕ ਅਕਾਲ ਦੀ ਕਥਾ ਹੈ। ਤੇ ਮੇਰਾ ਤੁਹਾਡਾ ਸਰੀਰ ਕਦੇ ਵੀ ਕਾਲ ਤੋਂ ਬਾਹਰ ਨਹੀਂ ਜਾ ਸਕਦਾ। ਹਾਂ, ਕਾਲ ਤੋਂ ਬਾਹਰ ਆਪਾਂ ਸੁਰਤ ਕਰਕੇ ਜਾ ਸਕਦੇ ਹਾਂ। ਸੁਰਤ ਕਾਲ ਵੱਲ ਵੀ ਜਾ ਸਕਦੀ ਹੈ, ਅਕਾਲ ਵੱਲ ਵੀ ਜਾ ਸਕਦੀ ਹੈ। ਜਿੱਧਰ ਸੁਰਤ ਜਾਏਗੀ ਵੈਸਾ ਪ੍ਰਭਾਵ ਸਾਡੇ ਤੇ ਜ਼ਰੂਰ ਪਏਗਾ, ਜਿੱਧਰ ਵੀ ਜਾਏਗੀ। ਤਾਂ ਹੀ ਮੈਂ ਕਿਹਾ ਕਰਦਾ, ਕਿਸੇ ਦੀ ਯਾਦ ਆਬਾਦ ਕਰਦੀ ਹੈ, ਕਿਸੇ ਦੀ ਬਰਬਾਦ ਕਰਦੀ ਹੈ। ਵੇਖੋ, ਕਿਸੇ ਦੁਸ਼ਮਣ ਦੀ ਯਾਦ ਆਏ ਬੀਪੀ ਵੱਧ ਜਾਂਦਾ ਹੈ, ਕਿਸੇ ਦੀ ਯਾਦ ਆਏ ਬੰਦਾ ਖੁਸ਼ ਹੱਸ ਪੈਂਦਾ ਹੈ, ਕਿਸੇ ਦੀ ਯਾਦ ਆਏ ਰੋ ਪੈਂਦਾ ਹੈ। ਮੈਂ ਗੱਲਬਾਤ ਕਰ ਰਿਹਾ ਸਾਂ ਕਿਸੇ ਨਾਲ, ਉਹ ਪੁੱਤ ਚੜ੍ਹਾਈ ਕਰ ਗਿਆ ਸੀ, ਮਾਂ ਰੋਣ ਲੱਗ ਪਈ। ਤੋ ਕਿਸੇ ਦੀ ਯਾਦ ਆਏ ਰੋਣ ਲੱਗ ਪੈਂਦੇ ਆ, ਕਿਸੇ ਦੀ ਯਾਦ ਆਉਂਦੀ ਹੈ ਹੱਸਣ ਲੱਗ ਪੈਂਦੇ ਆ। ਯਾਦ ਪ੍ਰਭਾਵ ਪਾਉਂਦੀ ਹੈ ਸਾਡੇ ਤੇ। ਤੋ ਆਪਾਂ ਸਰੀਰ ਕਰਕੇ ਨਹੀਂ ਕਾਲ ਤੋਂ ਬਾਹਰ ਜਾ ਸਕਦੇ। ਇੱਥੇ ਹੀ ਜੰਮੇ ਐ, ਇੱਥੇ ਹੀ ਵੱਡੇ ਹੋਏ ਆ, ਇੱਥੇ ਹੀ ਬੁੱਢੇ ਹੋਏ ਆ, ਇੱਥੇ ਹੀ ਸਮਾ ਜਾਣਾ। ਪਰ ਹਾਂ, ਮਹਾਨ ਕੌਣ ਨੇ, ਵੱਡੇ ਕੌਣ ਨੇ? ਜਿਨ੍ਹਾਂ ਦੀ ਸੁਰਤ ਸਰੀਰ, ਜਿਹੜਾ ਸਰੀਰ ਤੱਕ ਰੁਕਿਆ ਨਾ, ਕ੍ਰਾਂਤੀ ਨਹੀਂ ਆ ਸਕਦੀ ਉਹਦੇ ਜੀਵਨ 'ਚ। ਜਿਹੜਾ ਸਰੀਰ ਤੱਕ ਰੁਕਿਆ, ਨਾ ਉਹ ਭਗਤ ਬਣੇਗਾ, ਨਾ ਗਿਆਨੀ ਬਣੇਗਾ, ਨਾ ਉਹ ਸ਼ਹੀਦ ਬਣੇਗਾ, ਨਾ ਉਹ ਪਰਉਪਕਾਰੀ ਬਣੇਗਾ, ਨਾ ਸੰਤ ਬਣੇਗਾ। ਜਿਹੜਾ ਸਰੀਰ ਤੱਕ ਰੁਕ ਗਿਆ ਉਹ ਕੁਝ ਵੀ ਨਹੀਂ ਬਣ ਸਕਦਾ, ਬਸ ਸਰੀਰ ਤੱਕ ਹੀ ਹੈ ਉਹਦੇ ਜੀਵਨ ਚੋਂ। ਜੇ ਸਾਡੀ ਸੁਰਤ ਸਰੀਰ ਤੱਕ ਜੁੜੀ ਹੈ ਤੇ ਕ੍ਰਾਂਤੀ ਦੀ ਆਸ ਨਹੀਂ ਕੀਤੀ ਜਾ ਸਕਦੀ। ਕ੍ਰਾਂਤੀ ਦੀ ਆਸ ਤਾਂ ਹੀ ਜੀਵਨ 'ਚ ਹੈ ਜਦੋਂ ਸੁਰਤ ਸਰੀਰ ਤੋਂ ਉੱਪਰ ਉੱਠਦੀ। ਮੈਂ ਕਹਿੰਦਾ ਅੱਜ ਸਾਡਾ ਸਰੀਰ ਬੱਤੀ ਤੇਤੀ ਹਜ਼ਾਰ ਫੁੱਟ ਉੱਪਰ ਉੱਠਦਾ ਹੈ। ਆ ਮੇਰੇ ਵੀਰ ਬੈਠੇ ਨੇ ਆਸਟ੍ਰੇਲੀਆ ਤੋਂ ਆਏ ਹੋਏ, ਬੱਤੀ ਤੇਤੀ ਹਜ਼ਾਰ ਉੱਪਰ ਉੱਠਦਾ ਹੈ, ਪਰ ਸੁਰਤ ਸਾਡੀ ਫਿਰ ਥੱਲੇ ਦੀ ਥੱਲੇ। ਅੱਜ ਸਰੀਰ ਸਾਡਾ ਬੱਤੀ ਤੇਤੀ ਹਜ਼ਾਰ ਉੱਪਰ ਉੱਠ ਜਾਂਦਾ ਹੈ ਫੁੱਟ। ਸੁਰਤ, ਤੇਰੀ ਜਾਤ ਕਿਹੜੀ ਹੈ, ਧਨ ਕਿੰਨਾ ਹੈ ਤੇਰੇ ਕੋਲ, ਬਰਾਦਰੀ ਕਿਹੜੀ ਹੈ ਤੇਰੀ, ਧੜਾ ਕਿਹੜਾ ਹੈ ਤੇਰਾ, ਸੁਰਤ ਫਿਰ ਸਾਡੀ ਚੰਮ ਤੋਂ ਵੀ ਥੱਲੇ ਚਲੀ ਗਈ, ਖਾਕ ਤੱਕ, ਮਿੱਟੀ ਤੱਕ। ਤੋ ਇਹ ਮੁਸ਼ਕਲ ਹੈ ਖੈਰ। ਤੋ ਇਸ ਵਾਸਤੇ ਸੰਭਾਵਨਾ ਹੈ ਸੁਰਤ ਜਦੋਂ ਸਰੀਰ ਦੇ ਮੋਹ ਤੋਂ ਉੱਪਰ ਉੱਠਦੀ ਹੈ, ਫਿਰ ਉੱਥੇ ਐਵੇਂ ਨਹੀਂ। ਅੱਜ ਆਪਾਂ ਬਾਪਾ Baba Moti Ram Ji Mehra ਨੂੰ ਯਾਦ ਕਰ ਰਹੇ ਹਾਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਗੁਰੂ sarbansdani ਹੈ, ਗੁਰੂ ਕੇ ਸਿੱਖ ਵੀ sarbansdani ਬੜੇ ਨੇ। ਉਹਨਾਂ ਵਿੱਚੋਂ ਇੱਕ Baba Moti Ram Ji Mehra. ਉਹ ਗੁਰੂ ਨੂੰ ਪੁੱਛਿਆ ਸੀ ਇੱਕ ਵਾਰ ਸਿੱਖਾਂ ਨੇ ਵੀ ਸਤਿਗੁਰ ਸਿੱਖੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਕੋਲੋਂ। ਤੋ ਸਾਹਿਬ ਕਹਿੰਦੇ ਸਿੱਖੋ ਜੇ ਪੁੱਛਿਆ, ਸਾਹਿਬ ਕਹਿੰਦੇ ਇੱਕ ਸਿੱਖੀ ਹੁੰਦੀ ਹੈ ਧੰਦੇ ਦੀ, ਵੀ ਧੰਦਾ ਚੰਗਾ ਚੱਲ ਜੇ, ਦੁਕਾਨ ਦਾ ਨਾਮ ਰੱਖ ਰੱਖ ਲਿਆ ਉਹ ਧਰਮ ਦਾ। ਇੱਕ ਸਿੱਖੀ ਹੁੰਦੀ ਹੈ ਧੰਦੇ ਦੀ। ਦੂਸਰੀ ਸਿੱਖੀ ਹੁੰਦੀ ਸਾਹਿਬ ਕਹਿੰਦੇ ਦੇਖਾ ਦੇਖੀ, ਵੀ ਉਹਨੇ ਕੀਤਾ ਵੀ ਕੀਤਾ, ਉਹਨੇ ਇਦਾਂ ਕੀਤਾ, ਇੱਕ ਦੇਖਾ ਦੇਖੀ ਹੁੰਦੀ, ਉਹ ਉਹ ਲੰਬੇਰੀ ਨਹੀਂ ਚੱਲਦੀ ਬਹੁਤੀ। ਤੀਸਰੀ ਸਿੱਖੀ ਹੁੰਦੀ ਹੈ ਹਿਰਸੀ, ਜਨੂਨੀ। ਆਪਾਂ ਜਨੂਨੀ ਜ਼ਿਆਦਾ ਹੁੰਦੇ ਹਾਂ, ਮਾਫ ਕਰਨਾ। ਆ ਸਾਡਾ ਸ਼ੋਸ਼ਣ ਕਿਉਂ ਹੁੰਦਾ ਹੈ? ਆਪਾਂ ਆਪਾਂ ਜਨੂਨੀ ਜ਼ਿਆਦੇ ਹਾਂ। ਪਹਿਲੋਂ ਬੰਦੇ ਨੂੰ ਰੱਬ ਬਣਾ ਦਿੰਦੇ ਹਾਂ, ਫਿਰ ਉਹਨੂੰ ਹੀ ਭੰਡਣ ਲੱਗ ਪੈਂਦੇ ਹਾਂ। ਅਸੀਂ ਜਨੂਨੀ ਜ਼ਿਆਦੇ ਹਾਂ। ਇੱਕਦਮ ਆਪਾਂ ਸੜਕਾਂ ਤੇ ਭੱਜਦੇ ਹਾਂ, ਫਿਰ ਤੁਰਦੇ ਹਾਂ, ਫਿਰ ਫਿਰ ਬਹਿ ਜਾਂਦੇ ਚੁੱਪਚਾਪ। ਹਿਰਸੀ, ਜਨੂਨੀ। ਜਨੂਨੀ ਦਾ ਧਰਮ 'ਚ ਕੋਈ ਕੰਮ ਨਹੀਂ ਹੈ, ਯਾਦ ਰੱਖਿਓ। ਉਹ ਤੁਰਦਾ ਜ਼ਰੂਰ ਹੈ, ਭੱਜ, ਉਹ ਇੱਕਦਮ ਬੜਾ ਤੇਜ਼ ਭੱਜਦਾ, ਬਸ ਉੱਥੇ ਡਿੱਗ ਜਾਂਦਾ। ਤੇ ਸਿੱਖਾਂ ਨੇ ਕਿਹਾ ਸਤਿਗੁਰ ਫਿਰ ਤੁਹਾਡੇ ਦਰ ਤੇ ਕਿਹੜਾ ਪ੍ਰਵਾਨ ਹੈ? ਸਾਹਿਬ ਕਹਿੰਦੇ ਦੇਖਾ ਦੇਖੀ, ਦੂਜਾ ਧੰਦੇ ਦੀ, ਤੀਜਾ ਹਿਰਸੀ, ਚੌਥਾ ਸਾਹਿਬ ਕਹਿੰਦੇ ਸਿਦਕੀ। ਪ੍ਰਵਾਨ ਉਹ ਹੁੰਦਾ ਜਿਹੜਾ ਸਿਦਕੀ ਸਿੱਖ, ਸਿਦਕ ਵਾਲਾ। ਉਹ ਸਿੱਖ ਦੀ ਵੀ ਪਰਿਭਾਸ਼ਾ ਸਿਦਕੀ ਕੌਣ ਹੈ? ਜਿਹੜਾ ਗੁਰੂ ਦੀ ਮਰਜ਼ੀ ਚ ਰਜਾ ਚ ਰਾਜੀ ਹੋ ਗਿਆ, ਵੀ ਸਤਿਗੁਰ ਜੋ ਤੈਨੂੰ ਚੰਗਾ ਲੱਗਾ ਮੈਨੂੰ ਵੀ ਚੰਗਾ ਲੱਗਾ। ਸਿਦਕੀ। ਸੁੱਖ ਆਇਆ ਦੁੱਖ ਆਇਆ ਜਿੱਦਾਂ ਵੀ ਹੈ ਪ੍ਰਵਾਨ ਹੈ। ਤੋ ਜਿਹੜੇ ਕਬੂਲ ਪਏ ਨੇ ਸਿਦਕੀ ਕਬੂਲ ਪਏ ਨੇ, ਸਿਦਕ ਵਾਲੇ, ਠੀਕ ਹੈ, ਉਹ ਜਰ ਗਏ ਬਹੁਤ ਕੁਝ। ਤੋ Baba Moti Ram Ji Mehra, ਮੈਂ ਬੇਨਤੀ ਕਰਾਂ, ਉਹਨਾਂ ਦੇ ਪਿਤਾ ਹਰਾ ਰਾਮ ਵੀ ਜ਼ਿਕਰ ਆਉਂਦਾ, ਵੈਸੇ ਹਰੀ ਰਾਮ ਦਾ ਜ਼ਿਕਰ ਆਉਂਦਾ। ਭਾਈ ਸਾਹਿਬ ਜੀ ਆ ਗਏ ਨੇ, ਹਰੀ ਰਾਮ, ਧਿਆਨ ਦੇਣਾ, ਮੈਂ ਥੋੜ੍ਹੀ ਜਿਹੀ ਬੇਨਤੀ ਕਰਨੀ ਹੈ।
ਪਿਤਾ ਹਰੀ ਰਾਮ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ Baba Moti Ram ji ਦਾ ਜਨਮ ਹੋਇਆ, ਮਾਤਾ ਦਾ ਨਾਮ ਲੱਧੋ ਇਤਿਹਾਸ ਵਿੱਚ ਮਿਲਦਾ ਹੈ। ਜਿਹੜੇ ਪਿਆਰੇ ਸਨ ਬਾਬਾ ਹਿੰਮਤ ਸਿੰਘ ਜੀ, ਉਸ ਪਰਿਵਾਰ ਵਿੱਚੋਂ ਇਹ ਪਰਿਵਾਰ ਹੈ। ਮੈਂ ਖੋਜ ਕਰ ਰਿਹਾ ਸਾਂ, ਵੈਸੇ ਬਹੁਤੇ ਸਰੋਤ ਮਿਲਦੇ ਨਹੀਂ ਉਸ ਰੂਪ ਦੇ, ਪਰ ਹਾਂ ਸਰੋਤ ਵਿੱਚੋਂ ਇਹ ਮਿਲਦਾ ਵੀ Baba Moti Ram Ji Mehra ਬਾਬਾ ਹਿੰਮਤ ਸਿੰਘ ਦੀ ਇੱਕੋ ਹੀ ਕੁੱਲ ਹੈ। ਇਹ ਚਾਚਾ ਚਾਚਾ ਜੀ ਲੱਗਦੇ ਸਨ ਬਾਬਾ ਮੋਤੀ ਰਾਮ ਜੀ ਦੇ, ਜਿਹੜੇ ਪਿਆਰੇ ਭਾਈ ਹਿੰਮਤ ਸਿੰਘ ਜੀ ਸਨ। ਤੋ ਪਿਤਾ ਹਰਾ ਰਾਮ ਜੀ ਮਾਤਾ ਦੇ ਗ੍ਰਹਿ ਵਿਖੇ ਜਨਮੇ ਨੇ, ਪਤਨੀ ਹੈ, ਪੁੱਤਰ ਹੈ ਨਾਰਾਇਣਾ। ਤੇ ਸਰਹੰਦ ਦੀ ਧਰਤੀ ਤੇ ਬਾਬਾ ਮੋਤੀ ਰਾਮ ਜੀ ਜਿਹੜੇ ਕੈਦੀ ਹੁੰਦੇ ਸੀ ਨਾ, ਉਹਨਾਂ ਦਾ ਭੋਜਨ ਪ੍ਰਸ਼ਾਦਾ ਤਿਆਰ ਕਰਦੇ ਸੀ, ਕਿਉਂਕਿ ਜਿਹੜੇ ਕੈਦੀ ਆਉਂਦੇ ਸੀ ਉਹ ਕੋਈ ਹਾਕਮ ਹੁੰਦਾ ਸੀ, ਕੋਈ ਚੌਧਰੀ ਹੁੰਦਾ ਸੀ, ਕੋਈ ਪਹਾੜੀ ਰਾਜਾ ਹੁੰਦਾ ਸੀ। ਤੋ ਬਾਬਾ ਮੋਤੀ ਰਾਮ ਜੀ ਜਿੱਥੇ ਸਰਕਾਰ ਵੱਲੋਂ ਨਿਯੁਕਤ ਹੋਏ ਸਨ ਤੇ ਆਪਣਾ ਨਿਰਵਾਹ ਕਰਦੇ ਨੇ ਬਾਬਾ ਮੋਤੀ ਰਾਮ ਜੀ। ਤੇ ਜਦੋਂ ਸਰਹੰਦ ਦੀ ਧਰਤੀ ਤੇ ਖਬਰ ਮਿਲਦੀ ਹੈ ਸਹਿਜ ਸਹਿਜ ਵੀ ਤੁਹਾਨੂੰ ਪਤਾ ਹੈ ਇੱਥੇ ਗੁਰਦੇਵ ਜੀ ਮਾਤਾ ਜੀ ਆਏ ਨੇ, ਤੁਹਾਨੂੰ ਪਤਾ ਹੈ ਇੱਥੇ ਗੁਰੂ ਜੀ ਦੇ ਸਾਹਿਬਜ਼ਾਦੇ ਵੀ ਆਏ ਨੇ, ਇਹ ਖਬਰਾਂ ਚੱਲ ਰਹੀਆਂ ਨੇ ਸਰਹੰਦ ਦੀ ਧਰਤੀ ਤੇ। ਹੁਣ ਬਾਬਾ ਮੋਤੀ ਰਾਮ ਜੀ ਤੇ ਕੰਮ ਕਰਦੇ ਸਨ ਉੱਥੇ, ਉਹ ਤੇ ਸਰਕਾਰ ਵੱਲੋਂ ਜਾਂ ਉਸ ਸਮੇਂ ਹਾਕਮ ਵੱਲੋਂ ਨਿਯੁਕਤ ਸਨ, ਉਹਨਾਂ ਦਾ ਤੇ ਸਰਕਾਰੀ ਨੌਕਰੀ ਸੀ। ਬਾਬਾ ਮੋਤੀ ਰਾਮ ਜੀ ਨੂੰ ਪਤਾ ਲੱਗਾ, ਇਹਨਾਂ ਦੀ ਪਤਨੀ ਦਾ ਨਾਮ ਸੀ ਬੀਬੀ ਭੋਈ, ਉਹਨੂੰ ਵੀ ਪਤਾ ਲੱਗਾ ਛੋਟਾ ਜਿਹਾ ਪੁੱਤਰ ਹੈ ਨਾਰਾਇਣ, ਛੋਟੀ ਜਿਹੀ ਉਮਰ ਆ ਉਹਦੀ ਅਜੇ। ਹੁਣ ਪਤਾ ਇਹ ਵੀ ਲੱਗਾ ਵੀ ਜੇ ਆਏ ਨੇ ਤੇ ਹੈ ਕਿੱਥੇ ਨੇ। ਹੁਣ ਵੇਖਿਆ ਵੀ ਕੈਦ 'ਚ ਤੇ ਹੈ ਨਹੀਂ ਹੈ, ਕਿੱਥੇ ਨੇ, ਹੈ ਕੈਦ 'ਚ ਨੇ, ਪਰ ਖਬਰ ਮਿਲਦੀ ਹੈ ਜਿਹੜਾ ਬੁਰਜਾਂ ਵਿੱਚੋਂ ਸਭ ਤੋਂ ਉੱਚਾ ਬੁਰਜ ਹੈ ਨਾ, ਠੰਡਾ ਬੁਰਜ, ਉੱਥੇ ਕੈਦ ਨੇ। ਤੇ ਹਾਕਮ ਵੱਲੋਂ ਮੁਨਾਦੀ ਕੀਤੀ ਹੈ ਵੀ ਇਹਨਾਂ ਤੱਕ ਕੋਈ ਮਦਦ ਨਹੀਂ ਪਹੁੰਚਾ ਸਕਦਾ। ਉਹਦੀ ਸਜ਼ਾ ਬੜੀ ਸਖਤ ਸੀ।
ਹੁਣ ਬਾਬਾ ਮੋਤੀ ਰਾਮ ਜੀ ਘਰ ਗਏ, ਬੀਬੀ ਭੋਈ ਮਾਂ ਲੱਧੋ ਵਿਚਾਰ ਕਰਦੇ ਨੇ ਵੀ ਇੱਥੇ ਗੁਰੂ ਸਾਹਿਬ ਦਾ ਪਰਿਵਾਰ ਆਇਆ, ਸਾਡੇ ਕੋਲੋਂ ਕੀ ਬਣ ਆਉਂਦਾ। ਉਦੋਂ ਫਿਰ ਇਸ ਪਰਿਵਾਰ ਨੇ ਵਿਚਾਰ ਕੀਤੀ ਸੀ। ਮੈਂ ਪਹਿਲਾਂ ਬੇਨਤੀ ਕੀਤੀ, ਸ਼ਰੀਰਾਂ ਦੇ ਬੱਝੇ ਹੋਏ ਵੱਡਾ ਇਨਕਲਾਬ, ਵੱਡੀ ਕ੍ਰਾਂਤੀ, ਵੱਡਾ ਕੰਮ ਨਹੀਂ ਕਰ ਸਕਦੇ। ਇਹ ਤੇ ਜਿਹੜੇ ਸ਼ਰੀਰਾਂ ਤੋਂ ਮੁਕਤ ਹੋਏ ਨਾ, ਉੱਥੇ ਫਿਰ ਵਰਤਾਰਾ ਵਰਤਦਾ। ਨਹੀਂ ਤੇ ਬੰਦਾ ਆਪਣੇ ਤੱਕ ਸੋਚਦਾ ਹੈ ਤੇ ਦੁਨੀਆ 'ਚੋਂ ਬਹੁਤ ਜ਼ਿਆਦਾ ਨੇ ਜਿਹੜੇ ਆਪਣੇ ਤੱਕ ਜਿਉਂਦੇ ਨੇ, ਬਹੁਤ ਰੱਬ ਦੇ ਪਿਆਰੇ ਨੇ ਜਿਹੜੇ ਦੂਸਰੇ ਵਾਸਤੇ ਜਿਉਂਦੇ ਨੇ। ਆਪਣੇ ਵਾਸਤੇ ਤੇ ਸਭ ਕਮਾਉਂਦੇ ਹਾਂ ਆਪਾਂ, ਸਭ ਖਾਂਦੇ ਹਾਂ, ਮਸਲਾ ਦੂਜੇ ਦਾ ਹੈ। ਤੋ ਜਦੋਂ ਫਿਰ ਬਾਬਾ ਮੋਤੀ ਰਾਮ ਜੀ ਨੇ ਵਿਚਾਰ ਕੀਤੀ, ਵੇਖੋ ਸੇਵਾ ਦੀ ਗੱਲ ਆਉਂਦੀ, ਸਾਹਿਬ ਕਹਿੰਦੇ ਗਾਖੜੀ ਹੈ, ਔਖੀ ਹੈ ਸੇਵਾ। ਹਸਤੀ ਸਿਰ ਜਿਉ ਅੰਕਸ਼ ਹੈ, ਆਹਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਸੇਵਾ ਇਕੱਲੇ ਧਨ ਨਾਲ ਵੀ ਨਹੀਂ ਕੀਤੀ ਜਾ ਸਕਦੀ, ਤਨ ਨਾਲ ਵੀ ਨਹੀਂ ਕੀਤੀ, ਮਨ, ਤਿੰਨੇ ਚੀਜ਼ਾਂ ਚਾਹੀਦੀਆਂ ਨੇ। ਤਨ ਵੀ ਚਾਹੀਦਾ, ਮਨ ਵੀ ਚਾਹੀਦਾ। ਤੇ ਬਾਬਾ ਮੋਤੀ ਰਾਮ ਜੀ ਨੇ ਤਨ ਵੀ ਸਮਰਪਿਤ ਕੀਤਾ ਹੈ, ਆਪਣਾ ਧਨ ਵੀ ਸਮਰਪਿਤ ਕੀਤਾ ਹੈ, ਦੋਨੋਂ ਚੀਜ਼ਾਂ। ਹੁਣ ਘਰ ਕੀ ਸੀ? ਹੁਣ ਕਿਉਂਕਿ ਪਹਿਰਾ ਸੀ, ਸਖਤੀ ਸੀ ਜ਼ਿਆਦੀ। ਬਾਬਾ ਮੋਤੀ ਰਾਮ ਜੀ ਨੇ ਹੁਣ ਇਹ ਵੇਖੋ, ਬੰਦਾ ਸੰਭਾਲ ਕੇ ਰੱਖਦਾ ਕੋਈ ਗਹਿਣਾ, ਕੋਈ ਟੂਮ, ਕੋਈ ਵੀ ਚਲੋ ਔਖੇ ਵੇਲੇ ਕੰਮ ਆਏਗਾ। ਤੋ ਜਦੋਂ ਬਾਬਾ ਮੋਤੀ ਰਾਮ ਜੀ ਨੇ ਵਿਚਾਰ ਕੀਤੀ ਹੈ ਤੇ ਬਾਬਾ ਮੋਤੀ ਰਾਮ ਬੀਬੀ ਭੋਈ ਨੇ ਆਪਣੇ ਗਹਿਣੇ ਰੱਖ ਦਿੱਤੇ ਸੀ ਅੱਗੇ ਵੀ ਇਹਨਾਂ ਨੇ ਕੀ ਕੰਮ ਆਉਣਾ ਹੈ। ਇੱਕ ਇਹ ਸੋਨਾ ਤੇ ਨਿਰਜਿੰਦ ਹੈ, ਇਹ ਬਹੁਤਾ ਕੰਮ ਆਉਣ ਵਾਲਾ ਨਹੀਂ ਹੈ, ਤੇ ਜੇ ਇਹਦੇ ਇਹ ਅੱਜ ਕੰਮ ਆ ਰਿਹਾ ਫਿਰ ਕੰਮ ਕਿਉਂ ਨਹੀਂ ਲੈ ਰਹੇ? ਉੱਥੇ ਬੀਬੀ ਭੋਈ ਨੇ ਆਪਣੇ ਗਹਿਣੇ ਦਿੱਤੇ ਸੀ, ਕਿਉਂਕਿ ਪਹਿਰੇਦਾਰ ਸੀ, ਉਹਨਾਂ ਨੂੰ ਦੇ ਕੇ ਬਾਬਾ ਮੋਤੀ ਰਾਮ ਜੀ ਦੁੱਧ ਲੈ ਕੇ ਧੰਨ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਕੋਲ ਗਏ ਸਨ ਤੇ ਭੇਟਾ ਰੂਪ ਦੇ ਅੰਦਰ ਦੁੱਧ ਰੱਖਿਆ ਸੀ। ਦੁੱਧ ਵਿਕਦਾ ਹੈ ਅੱਜ ਵੀ, ਪਰ ਮੈਂ ਕਹਿੰਦਾ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਵਿਕਿਆ ਬਾਬਾ ਮੋਤੀ ਰਾਮ ਜੀ ਦਾ, ਅੱਜ ਵੀ ਵਿਕਦਾ ਦੁੱਧ। ਉਹ ਜਦੋਂ ਸਭਾ ਲੱਗਦੀ ਹੈ ਤੇ ਦੁੱਧ ਦਾ ਲੰਗਰ ਵਰਤ ਰਿਹਾ ਸੀ, ਮੇਰੇ ਨਾਲ ਸੀ ਕੋਈ ਸੱਜਣ, ਮੈਨੂੰ ਕਿਹਾ ਵੀ ਪਤਾ ਹੈ ਦੁੱਧ ਦਾ ਲੰਗਰ ਕਦੋਂ ਦਾ ਚੱਲਦਾ ਹੈ? ਮੈਂ ਕਿਹਾ ਇਹ ਇਹ ਨਹੀਂ ਵੀ ਇਹ ਪਿੰਡ ਵਾਲੇ ਕਰਦੇ ਨੇ, ਉਸ ਤੋਂ ਪਹਿਲੋਂ ਵਾਲੇ ਕਰਦੇ ਹੋਣ। ਮੈਂ ਕਿਹਾ ਦੁੱਧ ਦਾ ਲੰਗਰ ਬਾਬਾ ਮੋਤੀ ਰਾਮ ਮਹਿਰੇ ਜੀ ਦੇ ਸਮੇਂ ਦਾ ਚੱਲ ਰਿਹਾ, ਉਦੋਂ ਦਾ ਚੱਲ ਰਿਹਾ।
ਤੋ ਜਦੋਂ ਬਾਬਾ ਮੋਤੀ ਰਾਮ ਜੀ ਗਏ ਸੀ ਹੁਣ ਠੰਡੇ ਬੁਰਜ, ਚਲੋ ਮਾਂ ਨੇ ਸੀਸਾਂ ਦਿੱਤੀਆਂ, ਮਾਂ ਦੇ ਅੰਦਰੋਂ ਸੀਸ ਨਿਕਲਦੀ ਹੈ, ਆਪਣੇ ਪੋਤਿਆਂ ਨੂੰ ਵੇਖਿਆ, ਪਲੋਸਿਆ, ਦੁੱਧ ਪਿਆਇਆ, ਤੇ ਮਾਂ ਨੇ ਇਹ ਵਾਸਤਾ ਪਾਇਆ ਸੀ, ਬਾਬਾ ਮੋਤੀ ਰਾਮ ਕੱਲ੍ਹ ਨੂੰ ਨਾ ਆਈ, ਕਿਉਂਕਿ ਮੇਰੇ ਕੋਲੋਂ ਰੋਜ਼-ਰੋਜ਼ ਪੁੱਤਾਂ ਦੀਆਂ ਲਾਸ਼ਾਂ ਨਹੀਂ ਵੇਖੀਆਂ ਜਾਣੀਆਂ। ਮੋਤੀ ਰਾਮ ਅੱਜ ਆਇਆ, ਤੇਰੀ ਸੇਵਾ ਜਾ ਸਦਾ ਵਾਸਤੇ ਪ੍ਰਵਾਨ ਹੋ ਗਈ, ਮੋਤੀ ਰਾਮ ਕੱਲ੍ਹ ਨਾ ਤੂੰ ਆਈ। ਬਾਬਾ ਮੋਤੀ ਰਾਮ ਜੀ ਕਹਿਣ ਲੱਗੇ, ਮਾਂ ਜੇ ਕੋਈ ਗੱਲ ਨਹੀਂ, ਆ ਸੇਵਾ ਮਿਲ ਰਹੀ ਹੈ, ਇਹਦੇ ਬਦਲੇ ਜੋ ਮਰਜ਼ੀ ਕੀਮਤ ਦੇਣੀ ਪਏ ਮਾਂ, ਸੇਵਾ ਫਿਰ ਵੀ ਸਸਤੀ ਮਿਲ ਗਈ ਹੈ। ਮੈਂ ਕਹਿੰਦਾ ਦੋ ਜਣੇ ਐ, ਇੱਕ ਗੰਗੂ ਬ੍ਰਾਹਮਣ ਹੈ, ਇੱਕ ਬਾਬਾ ਮੋਤੀ ਰਾਮ ਹੈ। ਗੰਗੂ ਬ੍ਰਾਹਮਣ ਵੀਹ ਬਾਈ ਸਾਲ ਗੁਰੂ ਦੇ ਦਰ ਤੇ ਰਹਿ ਕੇ ਵੀ ਸੇਵਾਦਾਰ ਨਹੀਂ ਬਣ ਸਕਿਆ। ਮੈਂ ਆਪਣੇ ਆਪ ਨੂੰ ਕਹਿੰਦਾ ਹੁੰਨਾ ਕਈ ਵਾਰ ਵੀ ਤੈਨੂੰ ਵੀ ਇੰਨਾ ਸਮਾਂ ਹੋ ਗਿਆ ਵੱਧ। ਤੇ ਬਾਬਾ ਮੋਤੀ ਰਾਮ ਨੇ ਦੋ ਤਿੰਨ ਦਿਨ ਦੁੱਧ ਪਵਾਇਆ ਪਿਆਇਆ, ਸਦਾ ਵਾਸਤੇ ਗੁਰੂ ਦੇ ਚਰਨਾਂ 'ਚ ਲੀਨ ਹੋ ਗਿਆ। ਰੇ ਰੇ ਦਰਗਾਹ ਕਹੈ ਨਾ ਕੋ, ਆਓ ਬੈਠ ਸ਼ੁਭ ਆਦਰ ਦੇਉ। ਉਹ ਤੇ ਆਦਰ ਯੋਗ ਹੋ ਗਏ ਨਾ। ਇੱਕ ਵੀਹ ਬਾਈ ਸਾਲ ਗੁਰੂ ਕੋਲ ਰਹਿ ਕੇ ਵੀ ਸੇਵਕ ਨਹੀਂ ਬਣ ਸਕਿਆ, ਤੇ ਇੱਕ ਨੇ ਤਿੰਨ ਦਿਨ ਦੁੱਧ ਪਿਆਇਆ ਬਾਬਾ ਮੋਤੀ ਰਾਮ ਜੀ ਨੇ, ਸਦਾ ਗੁਰੂ ਦੇ ਚਰਨਾਂ 'ਚ ਨਿਵਾਸ ਮਿਲ ਗਿਆ ਉਹਨਾਂ ਨੂੰ। ਇਹ ਹੈ ਸੇਵਕ ਦੀ ਨਿਸ਼ਾਨੀ। ਤੋ ਬਾਬਾ ਮੋਤੀ ਰਾਮ ਜੀ ਨੇ ਤਿੰਨ ਦਿਨ ਦੁੱਧ ਦੀ ਸੇਵਾ ਕੀਤੀ ਹੈ। ਤੇ ਜਦੋਂ ਅੱਜ ਉਹ ਵੀ ਖਬਰ ਮਿਲਦੀ ਹੈ ਬਾਬਾ ਮੋਤੀ ਰਾਮ ਵੀ ਸਾਹਿਬਜ਼ਾਦੇ ਸ਼ਾਸ਼ਲ ਬੇਗ ਬਾਸ਼ਲ ਬੇਗ ਆਏ ਨੇ, ਸਾਹ ਰਗਾਂ ਵੱਢ ਦਿੱਤੀਆਂ ਨੇ ਉਹਨਾਂ ਦੀਆਂ, ਕਿਉਂਕਿ ਕੋਂਹਦੇ ਨੇ ਨਾ, ਉਹ ਛੁਰੀ ਨਾਲ ਕੋਹਿਆ ਜਾਂਦਾ ਹੈ। ਤੋ ਸਾਹ ਰਗ ਜਦੋਂ ਕੰਧ ਡਿੱਗੀ ਸੀ, ਸਾਹਿਬਜ਼ਾਦਿਆਂ ਦੇ ਸਵਾਸ ਚੱਲ ਰਹੇ ਸਨ, ਫਿਰ ਸਾਹ ਰਗਾਂ ਵੱਢ ਦਿੱਤੀਆਂ। ਤੇ ਧੰਨ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਸੁੱਟ ਦਿੱਤੇ ਸੀ, ਉਹ ਜਿੱਥੋਂ ਦਾ ਵਹਿਣ ਪਾਣੀ ਦਾ ਵਹਿਣ ਲੰਘਦਾ ਸੀ ਉੱਥੇ ਸੁੱਟ ਦਿੱਤੇ ਸੀ, ਪਏ ਸੀ ਉੱਥੇ। ਤੇ ਧੰਨ ਬਾਬਾ ਟੋਡਰ ਮੱਲ, ਉਹ ਜਿਹੜਾ ਜਿੱਥੇ ਸਥਾਨ ਹੈ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ, ਇਹ ਅੱਤੇ ਵਾਲੀ, ਇਹ ਅੱਤੇ ਚੌਧਰੀ ਦਾ ਇਲਾਕਾ ਥਾਂ ਸੀ। ਤੋ ਉਹਨੂੰ ਉਹਦੇ ਕੋਲੋਂ ਪੁੱਛਿਆ, ਫਿਰ ਵਜ਼ੀਰ ਖਾਨ ਨੂੰ ਪੁੱਛਿਆ, ਫਿਰ ਮੋਹਰਾਂ ਦੀ ਗੱਲ ਹੁੰਦੀ, ਉਹ ਗਿਣਤੀ ਕੀਤੀ ਹੈ ਖੈਰ ਅੱਜ ਦੇ ਵਿਦਵਾਨਾਂ ਨੇ, ਪਰ ਮੈਂ ਕਈ ਵਾਰ ਉਹੀ ਕਹਿਣਾ ਹੁੰਦਾ ਵੀ ਗੱਲ ਗਿਣਤੀ ਮਿਣਤੀ ਦੀ ਨਹੀਂ ਹੈ, ਗੱਲ ਪੂਰਨ ਸਮਰਪਣ ਦੀ ਹੈ। ਗੱਲ ਇਹ ਨਹੀਂ ਸੀ ਵੀ ਕਿੰਨੀਆਂ ਮੋਹਰਾਂ ਫਿਰ ਆਪਾਂ ਕਹਿ ਤਾ ਖੜੀਆਂ ਕਰ ਦਿੱਤੀਆਂ, ਅੱਜ ਕੱਲ੍ਹ ਤੇ ਉਹਦਾ ਵੇਟ ਵੀ ਮਿਣ ਲਿਆ। ਮਸਲਾ ਗਿਣਤੀ, ਆਪਾਂ ਪਤਾ ਨਹੀਂ ਕਿਉਂ ਗਿਣਤੀ ਮਿਣਤੀ ਵੱਲ ਬੜੀ ਛੇਤੀ ਜਾਂਦੇ ਹਾਂ।
ਗੱਲ ਨਹੀਂ ਹੈ ਹਜ਼ਾਰ ਸੀ, ਅਠੱਤਰ ਹਜ਼ਾਰ ਸੀ, ਗੱਲ ਘੱਟ ਵੀ ਹੁੰਦੀਆਂ ਵੱਧ ਵੀ ਹੋਣਗੀਆਂ। ਮਸਲਾ ਹੈ ਵੀ ਗੁਰੂ ਕੇ ਪਿਆਰਿਆਂ ਨੇ ਆਪਣਾ ਤਨ ਮਨ ਧਨ ਗੁਰੂ ਅੱਗੇ ਸੌਂਪ ਦਿੱਤਾ ਬਸ। ਮਸਲਾ ਉਹ ਨਹੀਂ ਸੀ ਵੱਧ ਸੀ ਕਿ ਘੱਟ ਸੀ, ਕਿ ਵੇਟ ਕਿੰਨਾ ਸੀ ਕਿ ਕਿੰਨਾ ਨਹੀਂ ਸੀ। ਬਾਬਾ ਟੋਡਰ ਮੱਲ ਜੀ ਨੇ ਵੀ ਜਿੰਨਾ ਕੁਝ ਉਹਦੇ ਕੋਲ ਹੈ ਸੀ ਉਹ ਵੇਚ ਵੱਟ ਕੇ ਉਹ ਥਾਂ ਜਿਹੜਾ ਅੱਤਾ ਚੌਧਰੀ ਸੀ ਉਹ ਵਜ਼ੀਰ ਖਾਨ ਨੂੰ ਉਹ ਧਨ ਦਿੱਤਾ ਗੁਰਦੁਆਰਾ ਜੋਤੀ ਸਰੂਪ ਸਾਹਿਬ। ਤੇ ਜਦੋਂ ਸੰਸਕਾਰ ਹੋਇਆ ਨਾ, ਉਹ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਜੀ ਦੇ ਪਾਵਨ ਸਰੀਰ ਲਿਆਂਦੇ ਗਏ। ਤੇ ਉਦੋਂ ਫਿਰ ਜਦੋਂ ਸੰਸਕਾਰ ਕੀਤਾ ਗਿਆ, ਉੱਥੇ ਬਾਬਾ ਟੋਡਰ ਮੱਲ ਹੈ, ਉਹਨਾਂ ਦੇ ਭਰਾ ਨੇ ਇੱਕ Baba Moti Ram Mehra ਜੀ ਹੈ। ਤੇ ਇਤਿਹਾਸ ਦੇ ਸਰੋਤ ਦੱਸਦੇ ਨੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਇਸ਼ਨਾਨ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਪਤਨੀ ਬੀਬੀ ਭੋਈ ਤੇ ਮਾਂ ਲੱਧੋ ਨੇ ਕਰਾਇਆ ਸੀ, ਜਦੋਂ ਉਹਨਾਂ ਦਾ ਸਰੀਰ ਸਾਂਭਿਆ ਜਾਂਦਾ। ਸਾਹਿਬਜ਼ਾਦਿਆਂ ਨੂੰ ਇਸ਼ਨਾਨ ਬਾਬਾ ਟੋਡਰ ਮੱਲ ਉਹਦੇ ਭਰਾ ਨੇ ਕਰਵਾਇਆ ਸੀ। ਤੇ ਜਦੋਂ ਫਿਰ ਮਾਤਾ ਗੁਜਰੀ ਜੀ ਇੱਕ ਪਾਸੇ ਛੋਟਾ ਸਾਹਿਬਜ਼ਾਦੇ, ਇੱਕ ਪਾਸੇ ਬਾਬਾ ਫਤਿਹ ਸਿੰਘ, ਇੱਕ ਪਾਸੇ ਬਾਬਾ ਜੁਝਾਰ ਜੋਰਾਵਰ ਸਿੰਘ, ਮਾਫ ਕਰਨਾ। ਤੇ ਉਦੋਂ ਫਿਰ ਜਦੋਂ ਸਾਹਿਬਜ਼ਾਦਿਆਂ ਨੂੰ ਸੰਸਕਾਰ ਕੀਤਾ ਗਿਆ, ਉਦੋਂ ਬਾਬਾ ਮੋਤੀ ਰਾਮ ਜੀ ਵੀ ਮੌਜੂਦ ਨੇ, ਉਹਨਾਂ ਦੀ ਪਤਨੀ ਵੀ ਮੌਜੂਦ ਹੈ, ਉਹਨਾਂ ਦੀ ਮਾਤਾ ਵੀ ਮੌਜੂਦ ਹੈ। ਤਿੰਨ ਜਾਣੇ ਇਹ ਮੌਜੂਦ ਸੀ, ਦੋ ਬਾਬਾ ਟੋਡਰ ਮੱਲ ਤੇ ਉਹਨਾਂ ਦੇ ਭਰਾਤਾ, ਪੰਜ ਜਾਣੇ ਮੌਜੂਦ ਸੀ। ਉਹ ਮੈਂ ਕਹਿੰਦਾ ਨਾ, ਵਡਿਆਈ ਦੀ ਗੱਲ ਇਹ ਨਹੀਂ ਹੈ ਵੀ ਭੋਗ ਤੇ ਕਿੰਨੇ ਬੰਦੇ ਆਏ ਨੇ, ਵਡਿਆਈ ਦੀ ਗੱਲ ਹੈ ਵੀ ਬੰਦੇ ਨੇ ਜੀਵਨ ਕਿੱਦਾਂ ਦਾ ਭੋਗਿਆ ਹੁੰਦਾ। ਆਪਾਂ ਤੇ ਲਾਲ ਬੱਤੀ ਵਾਲਾ ਆ ਜਾਂਦਾ, ਆਪਾਂ ਕਹਿੰਦੇ ਬੰਦਾ ਬੜਾ ਵੱਡਾ ਸੀ। ਗੱਲ ਉਹ ਨਹੀਂ ਹੈ। ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਕਿੰਨੇ ਕੁ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਸਕਾਰ ਹੋਇਆ ਕਿੰਨੇ ਕੁ ਜਣੇ ਆਏ ਸੀ। ਮਸਲਾ ਜੀਵਨ ਦਾ ਹੈ। ਮੈਂ ਕਹਿੰਦਾ ਮਰਨਾ ਮਹਾਨ ਉਹਦਾ ਹੁੰਦਾ ਜਿਹਦਾ ਜੀਵਨ ਮਹਾਨ ਹੈ, ਉਹਦਾ ਜਨਮ ਵੀ ਮਹਾਨ ਹੈ, ਉਹਦਾ ਮਰਨ ਵੀ ਮਹਾਨ ਹੈ। ਮਹਾਨਤਾ ਜੀਵਨ ਦੀ ਹੈ। ਜਿਹਦਾ ਜੀਵਨ ਮਹਾਨ ਹੈ ਉਹਦਾ ਜਨਮ ਦਿਨ ਵੀ ਮਹਾਨ ਹੈ, ਜਿਹਦਾ ਜੀਵਨ ਮਹਾਨ ਹੈ ਉਹਦਾ ਮਰਨ ਦਿਨ ਵੀ ਮਹਾਨ ਹੈ। शहीदों की कत्लगाह से क्या बेहतर है काबा, शहीदों की कत्लगाह पर खुदा भी मेहरबान होता है। ਤੋ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਤੇ ਉਸ ਤੋਂ ਬਾਅਦ ਗੰਗੂ ਦਾ ਇੱਕ ਰਿਸ਼ਤੇਦਾਰ ਭਰਾ ਸੀ ਪਰਮਾਨੰਦ, ਜਿਹਨੂੰ ਪੰਮਾ ਵੀ ਕਹਿੰਦੇ ਨੇ, ਉਹ ਵੀ ਇੱਥੇ ਕੰਮ ਕਰਦਾ ਸੀ। ਉਸ ਨੇ ਖਬਰ ਦਿੱਤੀ ਵਜ਼ੀਰ ਖਾਨ ਨੂੰ ਵੀ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਨੂੰ ਤੁਹਾਡਾ ਕਰਮਚਾਰੀ ਦੁੱਧ ਪਿਆਉਂਦਾ ਰਿਹਾ ਤਿੰਨ ਦਿਨ। ਕਿਹੜਾ ਹੈ ਉਹ? ਉਹ ਮੋਤੀ ਰਾਮ ਹੈ, ਲਿਆਓ ਫੜ ਕੇ। ਨਾਲ ਪਰਿਵਾਰ ਨੂੰ ਲਿਆਂਦਾ, ਪੁੱਤਰ ਨਰੈਣਾ ਛੋਟਾ ਜਿਹਾ।
ਬਾਬਾ ਮੋਤੀ ਰਾਮ ਹੈ, ਬਜ਼ੁਰਗ ਮਾਂ, ਮਾਂ ਇੰਨੀ ਬਜ਼ੁਰਗ ਵੀ ਨਹੀਂ ਸੀ। ਬੀਬੀ ਲੱਧੋ ਆਈ, ਬੀਬੀ ਭੋਈ ਆਈ, ਬਾਬਾ ਮੋਤੀ ਰਾਮ ਆਏ, ਪੁੱਤਰ ਨਰੈਣਾ ਆਇਆ। ਫਿਰ ਉਦਾਂ ਹੀ ਕਚਹਿਰੀ ਲੱਗ ਗਈ। ਕਹਿੰਦੇ ਵੀ ਸਜ਼ਾ ਇੱਕੋ ਹੀ ਹੈ, ਜਿਹੜਾ ਪਹਿਲੋਂ ਜਿਹੜਾ ਮੁਨਾਦੀ ਕੀਤੀ ਹੈ ਵੀ ਜਿਹੜਾ ਵੀ ਮਦਦ ਕਰਦਾ ਹੈ ਉਹਦੇ ਪਰਿਵਾਰ ਨੂੰ ਕੋਹਲੂ 'ਚ ਪੀੜਿਆ ਜਾਣਾ, ਬਸ ਇਹੀ ਹੈ ਬਸ। ਤੇ ਕੋਹਲੂ ਤੁਹਾਨੂੰ ਪਤਾ ਜਿੱਥੇ ਸਰੋਂ ਤੇਲ ਤੋਰੀਆ ਜਾਂ ਸਰੋਂ ਪੀੜਿਆ ਜਾਂਦਾ, ਤੇਲ ਕੱਢਿਆ ਜਾਂਦਾ। ਤੇ ਉਹਦੇ ਵਿੱਚ ਬਾਬਾ ਮੋਤੀ ਰਾਮ ਜੀ, ਉਹਨਾਂ ਦੀ ਮਾਤਾ ਮਾਤਾ ਲੱਧੋ ਨੂੰ ਜਿੱਥੇ ਹੱਡ ਪੀਸੇ ਗਏ ਨੇ, ਜਿੱਥੇ ਉਹ ਵੇਲਣੇ ਚੱਲਦੇ ਹੁਣ ਛੱਡਦੇ ਨੇ, ਜਿੱਥੇ ਹੱਡੀਆਂ ਚੂਰਾ ਬਣ ਗਈਆਂ ਨੇ। ਫਿਰ ਪੁੱਤਰ ਨਰੈਣੇ ਨੂੰ ਪਾਇਆ ਉਹ ਕੋਹਲੂ 'ਚ, ਜਿਵੇਂ ਤੁਸੀਂ ਗੰਨਾ ਪੀੜਿਆ ਵੇਂਦੇ ਹੋ। ਪੁੱਤਰ ਨਰੈਣੇ ਨੂੰ ਪਾਇਆ, ਪਤਨੀ ਭੋਈ ਨੂੰ ਪਾਇਆ, ਫਿਰ ਬਾਬਾ ਮੋਤੀ ਰਾਮ ਜੀ ਨੂੰ ਪਾਇਆ। ਮੈਂ ਕਹਿੰਦਾ ਧੰਨ ਉਹ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਆਪਣਾ ਪਰਿਵਾਰ ਗੁਰੂ ਦੇ ਪਰਿਵਾਰ ਵਾਸਤੇ ਵਾਰਿਆ। ਕਿੱਥੋਂ ਦੇਣ ਦੇਵਾਂਗੇ ਆਪਾਂ ਉਹਨਾਂ ਨੂੰ? ਕਿੱਥੋਂ ਆਪਾਂ ਉਹਨਾਂ ਦੇ ਪਾਸ ਹੋ ਸਕਦੇ ਹਾਂ? ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ, ਆਵੈ ਨਾ ਜਾਏ ਨਾ ਕਬਹੂ ਮਰਤੇ ਪਾਰ ਬ੍ਰਹਮ ਸੰਗਾਰੀ ਰੇ। ਤੋ ਧੰਨ ਬਾਬਾ ਮੋਤੀ ਰਾਮ ਜੀ, ਧੰਨ ਉਹਨਾਂ ਦੇ ਮਾਤਾ, ਧੰਨ ਉਹਨਾਂ ਦੀ ਪਤਨੀ, ਧੰਨ ਉਹਨਾਂ ਦਾ ਪੁੱਤਰ ਨਰੈਣਾ, ਜਿਨ੍ਹਾਂ ਨੇ ਗੁਰੂ ਦੇ ਪਰਿਵਾਰ ਵਾਸਤੇ।